ਪੁਲਿਸ ਕਮਿਸ਼ਨਰ ਰਮੇਸ਼ਰ ਸਤਾਗ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੀਐਸ ਰਣਜੀਤ ਐਵੈਨਿਊ ਦੇ ਐਸਐਚਓ ਮਿਸਟਰ ਰੋਗਨ ਹੰਸ ਤੇ ਏਸੀਪੀ ਨੌਰਥ ਮਿਸਟਰ ਅਰਵਿੰਨ ਮੀਨਾ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਸੁਗਰਾਦ ਸਿੰਘ ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ ਐਫਆਈਆ ਨੰਬਰ ਵੀ ਡੇਟਿਡ 2/2025 ਅੰਡਰ ਸੈਕਸ਼ਨ 22 29 61 85 ਐਨਡੀਪੀਐਸ ਐਕਟ ਪੀਐਸ ਰਣਜੀਤ ਐਵੈਨਿਊ ਜਿਹੜਾ ਇਹਨਾਂ ਨੇ 2000 ਨਸ਼ੇਲੀ ਜਿਹੜੀ ਹੈਗੀਆਂ ਟੈਬਲੇਟਸ ਉਹਦੀ ਰਿਕਵਰੀ ਕੀਤੀ ਹੈ ਤੇ 1750 ਇੰਜੈਕਸ਼ਨ ਇੱਕ ਜ਼ੈਨਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ ਇਹਦੇ ਨਾਲ ਨਾਲ ਇਹਦਾ ਅਪਰੀਕਾ ਪਾਇ 1620 ਐਲ ਫੈਨਜ਼ੋਲ ਟੈਬਲੇਟਸ ਨੇ 310 ਡਰਾਮਾਡੋਲ 360 ਕੋਵੈਡੋਲ ਤੇ 1750 ਡਰਾਮਾਡੋਲ ਇੰਜੈਕਸ਼ਨ ਨੇ ਰঞ্জੀਤਬੀ ਨੇ ਪੁਲਿਸ ਸਟੇਸ਼ਨ ਦੇ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ ਜੋ ਕਿ ਉੱਥੋਂ ਇੱਕ ਇਹਨਾਂ ਨੂੰ ਜ਼ੈਨਕਾਰਾਂ ਦੀ ਦਿਖੀ ਤੇ ਇਹਨਾਂ ਨੇ ਜ਼ੈਨਕਾਰ ਨੂੰ ਰੂਟੀਨ ਚੈਕਿੰਗ ਅੱਚੀ ਰੋਕਿਆ ਤੇ ਚੈਕਿੰਗ ਕੀਤੀ ਤੇ ਉਹਦੇ ਵਿੱਚ 700 ਟੈਬਲੇਟਸ ਮਿਲੀਆਂ ਉਹਦੇ ਬਾਅਦ ਅਸੀਂ ਉਹਦੇ ਚ ਸਿਗੇ ਸੁਕਰਾਤ ਸਿੰਘ ਸੀ ਤੇ ਇੱਕ ਜੁਵਨਾਈਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਬੈਕਵਰਡ ਲਿੰਕੇजेस ਐਕਸਪਲੋਰ ਕੀਤੀਆਂ ਤੇ ਉਹਦੇ ਚ ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐਕਟਿਵਾ ਤੋਂ ਇਹ ਅਸੀਂ ਐਕਟਿਵਾ ਵੀ ਆਪਣੇ ਕਬਜ਼ੇ ਚ ਲੈ ਲਏ ਜ਼ੈਨਕਾਰ ਵੀ ਲੈ ਲਈ ਤੇ ਉਹਦੇ ਨਾਲ ਨਾਲ ਜਿਹੜਾ ਜੁਵਨਾਈਲ ਦਾ ਫਾਦਰ ਹੈ ਉਹ ਪ੍ਰਕਾਸ਼ ਉਹ ਹਲੇ ਭੱਜਿਆ ਹੋਇਆ ਹੈ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਸ਼ਿਵਮ ਉਹ ਵੀ ਹਲੇ ਭੱਜਿਆ ਹੋਇਆ ਹੈ ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ ਉਹਦੇ ਤੇ 6 ਪਰਚੇ ਦਰਜ ਹੈਗੇ ਆ ਜਦੋਂ ਵਿੱਚੋਂ 5 ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਆ ਤੇ ਇੱਕ ਪਰਚਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਜਿਹੜਾ ਮੰਤਰੀਤ ਉਹਦੇ ਤੇ ਇੱਕ ਪਰਚਾ ਉਹ ਸੁਲਤਾਨਪੁਰ ਮੈਂਥ ਥਾਣੇ ਦਾ ਆਮ ਐਕਟ ਤੇ ਐਨਡੀਪੀਐਸ ਦਾ ਉਹ ਪਹਿਲਾਂ ਦਰਜ ਹੈ ਗਿਆ ਤੇ ਇਹਨਾਂ ਦੇ ਅਸੀਂ ਬੈਕਵਰਡ ਫੋਰਵਰਡ ਲਿੰਕਸ ਦੇਖ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ ਅਸੀਂ ਤੁਹਾਡੇ ਰੋ